ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਨਵੇਂ ਬਲੌਗ ਦੇ ਵਿੱਚ। ਤੇ ਪੱਲੜ ਦਿੰਦੇ ਆ ਚੱਕ, ਕਿਉਂਕਿ ਪਾਣੀ ਵੜ ਗਿਆ ਸੀ ਤੇ ਕੱਲ ਪਰਸੋਂ ਮੀਂਹ ਪੈ ਰਿਹਾ ਸੀ। ਕੱਲ ਮੌਸਮ ਖਰਾਬ ਸੀ, ਪਰਸੋਂ ਮੀਂਹ ਪੈ ਰਿਹਾ ਸੀ, ਕਬੂਤਰ ਨਹੀਂ ਉਡਾਏ ਗਏ ਤੇ ਪਾਣੀ ਮੀਂਹ ਬਹੁਤ ਜ਼ਿਆਦਾ ਪਿਆ, ਇਸ ਕਰਕੇ ਜਾਲ 'ਚ ਪਾਣੀ ਵੜ ਗਿਆ ਸੀ। ਤੇ ਰੱਖਦੇ ਆ ਇਹਨੂੰ ਪਹਿਲਾਂ ਤਾਲੇ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲੋ ਵੀ ਮਿੱਤਰੋ, ਜਿੰਦਾ ਦੇ ਆਏ ਖੋਲ ਤੇ ਖੁੱਡਾ ਖੋਲਦੇ ਆ। ਇੱਧਰ ਆਪਣਾ ਖੁੱਡਾ ਪਿਆ ਹੈ ਖਾਲੀ, ਕਿਉਂਕਿ ਇਹ ਗਿੱਲਾ ਸੀ, ਇਸ ਕਰਕੇ ਕਬੂਤਰ ਛੱਡੇ ਨਹੀਂ ਇਹਦੇ 'ਚ। ਇਹਦੇ 'ਚੋਂ ਚੱਕ ਲਏ ਸੀ, ਇੱਧਰ ਥੋੜ੍ਹਾ ਜਿਹਾ ਸੁੱਕਾ ਸੀ। ਇੱਧਰ ਸਿਰਫ ਜਿਹੜਾ ਇਹ ਗਿੱਲਾ ਏ, ਇਹ ਇੱਧਰੋਂ ਤਾਕੀ 'ਚੋਂ ਬਾਛੜ ਦਾ ਪਾਣੀ ਗਿਆ ਵਾ ਇਹ, ਵੈਸੇ ਪਾਣੀ ਆਇਆ ਨਹੀਂ ਇਹਦੇ ਵਿੱਚ ਖੁੱਡੇ ਵਿੱਚ, ਕਿਉਂਕਿ ਇੱਟਾਂ ਲਗਾਈਆਂ ਹੋਈਆਂ ਸੀ। ਤੇ ਉਡਾਉਂਦੇ ਆ ਕਬੂਤਰ, ਦੇਖ ਕੇ ਇੱਕ ਵਾਰ ਚੈੱਕ ਕਰਕੇ ਖਾਲੀ ਹੈ, ਸਾਰੇ ਭੁੱਖੇ ਹੈ। ਤੇ ਛੱਡਦੇ ਆ ਅੱਜ ਇਹਨਾਂ ਨੂੰ, ਦੇਖਦੇ ਆ ਕੀ ਕਰਦੇ ਕੀ ਨਹੀਂ। ਬਿਠਾ ਤੇ ਛਤਰੀ ਤੇ, ਤੇ ਬੱਚਿਆਂ ਨੂੰ ਪਾਵਾਂਗੇ ਛੋਲੇ। ਛੋਲੇ ਭਿਓਏ ਪਏ ਆ ਹੁਣ, ਸਾਰੇ ਬੱਚਿਆਂ ਨੂੰ ਛੋਲੇ ਪਾਵਾਂਗੇ। ਤੇ ਇਹਨਾਂ ਨੂੰ ਦਿੰਦੇ ਆ ਉਡਾ। ਤੇ ਇੱਕ ਇਹ ਕਬੂਤਰੀ ਬੈਠੀ ਹੈ, ਇਹ ਵੀ ਭੁੱਖੀ ਹੈ। ਚੱਲ ਬਾਈ ਤੂੰ ਵੀ ਛਤਰੀ ਤੇ। ਇੱਧਰੋਂ ਬੈਠੀ ਹੈ ਇੱਕ ਇਹ ਕੱਛ ਟੂਸੇ ਵਾਲੀ, ਇਹ ਵੀ ਛਤਰੀ ਤੇ ਗਈ। ਤੇ ਜਿਹੜਾ ਇਹ ਬੱਚਾ ਏ, ਇਹ ਵੀ ਛੱਡਦੇ ਆ। ਇਹ ਹੁਣ ਇਹਨਾਂ ਨੂੰ ਬਦਾਮ ਚਾਲੂ ਹੋਏ ਵੇ ਆ, ਵਧੀਆ ਓਕੇ ਪਲ ਐਨ ਪੂਰੇ ਭਰ ਗਏ ਥੱਲੇ ਤੋਂ। ਦੇਖਦੇ ਹਾਂ ਜੇ ਬਾਈ ਛੱਡਣਾ ਹੋਇਆ ਇਹਨਾਂ ਚੋਂ ਛੱਡ ਦਾਂਗੇ ਕੋਈ, ਨਹੀਂ ਤਾਂ ਵੈਸੇ ਇਹਨਾਂ ਨੂੰ ਗਰਮੀ ਜੋਗਾ ਰੋਕ ਲਾਂਗੇ ਉਡਾ ਉਡਾ ਕੇ। ਤੇ ਇਹਨੂੰ ਵੀ ਛੱਡਦੇ ਆ ਛਤਰੀ ਤੇ। ਬਸ ਇੱਥੇ ਹੀ ਚਾਰ ਪੰਜ ਬੱਚੇ ਸੀ, ਤਿੰਨ ਬੱਚੇ ਸੀ ਤੇ ਦੋ ਕਬੂਤਰੀਆਂ ਸੀ ਬੜੀਆਂ, ਬਸ ਇੱਥੇ ਇਹੀ ਸੀ। ਤੇ ਇਹਨਾਂ ਨੂੰ ਬੱਚਿਆਂ ਨੂੰ ਬਿਠਾ ਦਾਂਗੇ ਛਤਰੀ ਤੇ। ਜਿਹੜੀਆਂ ਦੂਜੀਆਂ ਕਬੂਤਰੀਆਂ ਬਚੀਆਂ, ਤੇ ਇਹ ਕਬੂਤਰੀ ਆਪਾਂ ਜੋੜਾ ਤੋੜਤਿਆ ਸੀ, ਇਹਦੇ ਬੱਚੇ ਦੋਨੋਂ ਏ, ਤੇ ਜੋੜਾ ਤੋੜਤਿਆ ਆਪਾਂ ਛੱਡਤੀਆਂ ਇਹ ਥੱਲੇ। ਬੱਚੇ ਬਿਠਾ ਦਾਂਗੇ ਛਤਰੀ, ਕਬੂਤਰੀ ਪਾ ਦਾਂਗੇ ਜਾਲ 'ਚ। ਤੇ ਇਹਨਾਂ ਨੂੰ ਦਿੰਦੇ ਆ ਉਡਾ, ਤੇ ਉੱਪਰੋਂ ਕਬੂਤਰ ਵੀ ਉਡਾਉਂਦੇ ਆ। ਖੁੱਡੇ ਕਰਕੇ ਸਾਫ਼ ਕਲੀ ਕੁਲੀ ਮਾਰ ਕੇ ਫਿਰ ਛੱਡ ਦਾਂਗੇ ਇਹਦੇ 'ਚ ਕਬੂਤਰ ਉੱਪਰ ਵਾਲੇ ਵੀ। ਤੇ ਇਹਨਾਂ ਨੂੰ ਉਡਾਉਂਦੇ ਆ ਹੁਣ ਪਹਿਲਾਂ, ਫਿਰ ਦੇਖਦੇ ਆ। ਲਓ ਬਈ ਮਿੱਤਰੋ, ਉੜ ਗਏ। ਬੱਦਲਵਾਈ ਹੋਈ ਵੀ ਆ, ਧੁੱਪ ਨਿਕਲੂ ਨਿਕਲਦੀ ਲੱਗਦੀ ਤਾਂ ਹੈ ਨਹੀਂ। ਚਲੋ ਕੋਈ ਨਹੀਂ, ਹਵਾ ਲੱਗ ਕੇ ਥੋੜ੍ਹਾ ਜਿਹਾ ਸੁੱਕ ਜਾਊਗਾ ਖੁੱਡਾ ਅੰਦਰੋਂ, ਉੱਪਰੋਂ ਆ ਕੇ ਫਿਰ ਇਹ ਕਰਦੇ ਆ। ਤੇ ਹੁਣ ਚੱਲਦੇ ਆ ਉੱਪਰ।
ਲਈ ਛੋਲੇ ਭਿਓਏ ਪਏ ਆ ਤੇ ਬੱਚਿਆਂ ਨੂੰ ਪਾ ਦਾਂਗੇ ਤੇ ਕਬੂਤਰਾਂ ਨੂੰ ਰੰਗ ਵੀ ਲਾਉਣਾ। ਚੱਲਦੇ ਆ ਪਹਿਲਾਂ ਉੱਪਰ। ਤੇ ਬਾਬੇ ਉਹ ਐਤਵਾਰ ਨੂੰ ਲੱਗੇ ਸੀ ਆਪਾਂ ਖੁੱਡਾ ਪਾਉਣ ਤੇ ਮੀਂਹ ਆ ਗਿਆ ਸੀ ਬਹੁਤ ਜ਼ਿਆਦਾ ਤੇ ਇੱਟਾਂ ਚੜੀਆਂ ਵੀਆਂ ਏ। ਖੁੱਡੇ ਲਈ ਆਪਾਂ ਨੇ ਉਹ ਰੱਖੀਆਂ ਵੀਆਂ ਸਾਹਮਣੇ ਤੇ ਇਹ ਪਈਆਂ, ਬਾਕੀ ਲੋੜ ਪੈਣ ਤੋਂ ਇਹ ਵੀ ਚੱਕ ਲਾਂਗੇ ਜਿੰਨੀ ਕੁ ਲੋੜ ਹੋਈ। ਤੇ ਇੱਧਰੋਂ ਹੁਣ ਖੋਲਦੇ ਆ ਕਬੂਤਰ ਡੋਲੀਆਂ ਵਾਲੇ। ਤਾਕੀ ਵੀ ਲਿਆਂਦੀ ਆਪਾਂ ਨੇ, ਸਾਈਡਾਂ ਤੇ ਇਹ ਹੋ ਜੂਗੇ ਹਵਾ ਨੂੰ ਰੋਸ਼ਨਦਾਨ। ਇਹ ਦੋ ਰੱਖ ਦਾਂਗੇ, ਇੱਕ ਇੱਧਰ ਲੱਗ ਜਾਊਗਾ ਤੇ ਇੱਕ ਉਹ ਸਾਹਮਣੇ ਲੱਗ ਜਾਊਗਾ। ਤੇ ਹੁਣ ਖੋਲਦੇ ਆ ਖੁੱਡਾ ਤੇ ਕਬੂਤਰਾਂ ਨੂੰ ਆਉਣ ਤੋਂ ਬਾਹਰ ਜਿਹੜਾ ਦਾਣਾ ਖਿੰਡਿਆ ਵਾ ਏ, ਕਿਉਂਕਿ ਭੁੱਖੇ ਐ, ਉਹ ਚੁਗ ਲੂੰਗੇ ਪਹਿਲਾਂ। ਤੇ ਲੋ ਜੀ, ਇੱਧਰ ਇਹ ਕਬੂਤਰ ਬੈਠੇ ਆ ਸਾਰੇ, ਇਹਨਾਂ ਨੂੰ ਉਡਾਉਂਦੇ ਆ ਤੇ ਦਵਾਈ ਵਾਲਾ ਪਾਣੀ ਪਿਲਾਉਣਾ, ਇਸ ਕਰਕੇ ਇਹਨਾਂ ਨੂੰ ਬਾਹਰ ਨਹੀਂ ਖੋਲੂਗੇ, ਬਸ ਸਿਰਫ ਇਕੱਲੀ ਜੋੜੀਆਂ ਵਾਲੇ ਖੋਲ ਦਾਂਗੇ ਕਿਉਂਕਿ ਬੱਚੇ ਨੂੰ ਚੋਗਾ ਦੇਣਾ ਹੁੰਦਾ ਏ। ਤੇ ਲੋ ਬਈ ਮਿੱਤਰੋ, ਖੁੱਲ ਗਈਆਂ ਜੋੜੀਆਂ, ਜੋੜੇ ਵਾਲੇ ਹੀ ਖੋਲਾਂਗੇ ਬਸ ਇੱਧਰ ਤੇ। ਹੁਣ ਦੂਜੇ ਉਡਾ ਦਿੰਦੇ ਆ ਕਬੂਤਰ ਕੱਢ ਕੇ ਤੇ ਦਾਣਾ ਚੁਗ ਲੂੰਗੇ। ਤੇ ਇਹਦਾ ਆਪਣਾ ਇੱਕ ਉਨਾਹਠ ਗਿਆਰਾਂ ਦਾ ਬੱਚਾ ਇੱਕ ਮਰ ਗਿਆ ਵਿਚਾਰਾ, ਜਿੰਨਾ ਲਿਖਿਆ ਸੀ ਇਹਦਾ ਕਰ ਗਿਆ ਦਾਣਾ ਪਾਣੀ ਪੂਰਾ। ਇਹਦੇ ਨਾਲ ਦਾ ਭਾਈ ਸੀ ਉਹ, ਤੇ ਦੋ ਦਿਨ ਰਿਹਾ ਤੇ ਤੀਜੇ ਦਿਨ ਡੈੱਡ ਹੋ ਗਿਆ ਸੀ। ਜਦੋਂ ਉੱਪਰ ਉੱਪਰ ਆਏ ਮਰਿਆ ਪਿਆ ਸੀ। ਤੇ ਇੱਧਰੋਂ ਇਹਦੇ ਨਾਲ ਦਿਆਂ ਦੇ ਆਂਡੇ ਹੀ ਰੱਖੇ ਹੋਏ ਆ, ਦੇਖਦੇ ਬਸ ਇਹਨਾਂ ਚੋਂ ਦੋਨੋਂ ਬੱਚੇ ਪਲ ਜਾਵੇ। ਤੇ ਬੈਠੇ ਆ, ਓਕੇ ਰਿਪੋਰਟ ਹੈ। ਤੇ ਇੱਧਰੋਂ ਫੜ ਫੜ ਕੇ ਕਬੂਤਰ ਉਡਾ ਦਈਏ ਪਹਿਲਾਂ। ਆ ਜਾ ਆ ਜਾ ਤੂੰ ਹੀ, ਇੱਕ ਤਾਂ ਇਹ ਉਡਾਉਣਾ ਏ, ਫੜ ਲਈਏ ਉਡਾ ਦਈਏ ਕਬੂਤਰ, ਫਿਰ ਦਿਖਾਉਂਦੇ ਆ ਤੁਹਾਨੂੰ। ਬਈ ਬਾਬੇ ਉਹ ਦੋਨੋਂ ਕਬੂਤਰ ਫੜ ਲਏ, ਇੱਕ ਤਾਂ ਸ਼ਾਖਾ ਤੇ ਦੂਜਾ ਕਾਲਾ ਚੀਨਾ। ਇਹਨਾਂ ਨੂੰ ਛੱਡਦੇ ਆ ਪਹਿਲਾਂ। ਲੋ ਜੀ, ਇਹ ਤਾਂ ਉੱਡ ਗਏ ਦੋਨੋਂ। ਤੇ ਚੀਨਾ ਆਇਆ ਸੀ ਬਾਹਰ, ਚੀਨੇ ਨੂੰ ਵੀ ਛੱਡਦੇ ਆ। ਚੀਨਾ ਕਿੱਥੇ ਵੜ ਗਿਆ? ਚੀਨਾ ਹੋ ਗਿਆ ਆਪਣਾ ਗੈਪ, ਛਤਰੀ ਤੇ ਬੈਠ ਗਿਆ। ਇਹਨੂੰ ਵੀ ਫੜ ਕੇ ਛੱਡ ਦਾਂਗੇ ਪਹਿਲਾਂ। ਅੰਦਰੋਂ ਜਿਹੜੇ ਛਾਖੇ ਆ ਉਹ ਵੀ ਉਡਾ ਦਿੰਦੇ ਆ, ਬਾਕੀ ਉੜਨੇ ਵਾਲਾ ਕੋਈ ਨਹੀਂ ਹੈ, ਬਸ ਇਹ ਛਾਖੇ ਉਡਾਉਣੇ ਆ ਬਾਈ, ਇੱਕ ਲੰਡਾ ਤੇ ਇੱਕ ਇਹ ਦੂਜਾ ਲਾਲ ਪੇਟੀ ਵਾਲਾ, ਤੇ ਇਹਨੂੰ ਵੀ ਛੱਡਦੇ ਆ। ਇਹਨਾਂ ਦੋਨਾਂ ਦੇ ਛਾਕਿਆਂ ਦੇ ਪਰਜੇ ਖਰਾਬ ਐ, ਇਹਨਾਂ ਨੂੰ ਰਹਿਣੇ ਦੇਣਾ, ਉਡਾਣੇ ਨੂੰ ਛੱਡ ਦਿੰਦੇ ਆ ਉਰੀ। ਤੇ ਬਾਕੀ ਹੋਰ ਕੋਈ ਫਿਲਹਾਲ ਤਾਂ ਹੈ ਨਹੀਂ ਕਬੂਤਰ, ਬਾਕੀਆਂ ਨੂੰ ਰਹਿਣ ਦੋ ਅੰਦਰ ਹੀ, ਕਿਉਂਕਿ ਸ਼ਾਮ ਨੂੰ ਖੋਲਾਂਗੇ ਇਹਨਾਂ ਨੂੰ, ਦਵਾਈ ਵਾਲਾ ਪਾਣੀ ਪਿਲਾਉਣਾ ਏ, ਦਵਾਈ ਪਾ ਦਾਂਗੇ ਲੀਵਰ ਲੀਵਰ ਟੌਨਿਕ ਕੋਈ ਲੀਵਰ ਬਾਵਨ ਪਾ ਦਾਂਗੇ ਜਾਂ ਬਰੂਟੋਨ ਪਾ ਦਾਂਗੇ ਤਾਂ ਕਿ ਫਿੱਟ ਰਹਿਣ। ਬਸ ਚੀਨਾ ਰਹਿ ਗਿਆ, ਚੀਨੇ ਨੂੰ ਫੜ ਕੇ ਉਡਾ ਦਿੰਦੇ ਆ।
ਹਾਂਜੀ ਬਾਈ ਮਿੱਤਰੋ, ਚੀਨਾ ਲਿਆ ਏ ਫੜ ਤੇ ਇਹਨੂੰ ਛੱਡਦੇ ਆ ਹੁਣ। ਆ ਲਓ ਜੀ, ਤੇ ਉਹ ਗਿਆ ਚੀਨਾ ਤੇ ਉੜਨ ਦੋ। ਬਾਕੀ ਕਬੂਤਰ ਖੋਲਤੇ ਇਹ ਡੋਲੀਆਂ ਵਾਲੇ, ਇਹਨਾਂ ਨੂੰ ਦਾਣੇ ਚੁਗਣ ਤੋਂ ਤੇ ਦਾਣੇ ਰੱਖਤੇ ਆ। ਆ ਥੋੜਾ ਜਿਹਾ ਦਾਣਾ ਪਿਆ ਸੀ, ਇਹ ਪਹਿਲਾਂ ਇਹ ਖਿਲਾ ਦੂੰਗੇ ਕਬੂਤਰਾਂ ਨੂੰ, ਖਤਮ ਹੋ ਜਾਊਗਾ। ਤੇ ਬਸ ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਕਰ ਦਾਂਗੇ ਅੰਦਰ ਤੇ ਸ਼ਾਮ ਨੂੰ ਖੋਲਾਂਗੇ। ਬਸ ਇਹਨਾਂ ਨੂੰ ਘੰਟਾ ਕੇ ਜਗਾਉਣਾ ਵੀ ਤਾਂ ਕਿ ਬਾ ਬੱਚੇ ਦਾ ਪੋਟਾ ਭਰ ਜਾਵੇ। ਬਾਕੀਆਂ ਨੇ ਕਿਸੇ ਨੇ ਬੱਚੇ ਕੱਢੇ ਵੀ ਨਹੀਂ। ਉੱਪਰ ਵਾਲੇ ਕਬੂਤਰ ਬੱਚੇ ਨੂੰ ਚੋਗਾ ਦੇ ਦੇਵੇ, ਨਾਲ ਲੱਗਦੀ ਬੰਦ ਕਰਕੇ ਸ਼ਾਮ ਨੂੰ ਖੋਲਾਂਗੇ ਫਿਰ। ਨਾਲੇ ਭੁੱਖੇ ਹੋਣਗੇ, ਨਾਲੇ ਪਾਣੀ ਪੂਣੀ ਵੱਧ ਪੀਉਂਗੇ ਤੇ ਫਿਰ ਦਵਾਈ ਵਾਲਾ ਪਾਣੀ ਪਾਵਾਂਗੇ। ਤੇ ਹੁਣ ਚੱਲਦੇ ਆ ਨੀਚੇ, ਬਸ ਖੁੱਡੇ ਦੀ ਤਿਆਰੀ ਹੈ, ਦੋ ਚਾਰ ਦਿਨ ਤੱਕ ਬਣਾ ਦਾਂਗੇ ਖੁੱਡਾ ਤੇ ਇੱਥੇ ਇਹਦੇ ਨਾਲ ਪਾ ਦਾਂਗੇ ਇੱਥੇ ਤੱਕ। ਤਾਕੀ ਵੀ ਲਿਆਂਦੀ, ਤਾਕੀ ਦੱਸ ਦਿਖਾਉਂਦੇ ਆ ਤੁਹਾਨੂੰ ਜਿਹੜੀ ਖੁੱਡੇ ਨੂੰ ਲਾਣੀ ਹੈ। ਨੀਚੇ ਪਈ ਹੈ, ਬਸ ਥੋੜੀ ਉਹਦੀ ਸੈਟਲਮੈਂਟ ਕਰਾਣੀ ਹੈ, ਉਹ ਕਰਾ ਕੇ ਅੱਜ ਰੇਤਾ ਲਿਆਣੇ ਪਿਆ, ਸੀਮਿੰਟ ਪਿਆ ਏ ਆਪਣੇ ਕੋਲ, ਰੇਤਾ ਲਿਆਣ ਕੇ ਤੇ ਖੁੱਡਾ ਕਰ ਦਾਂਗੇ ਤਿਆਰ। ਤੇ ਹੁਣ ਚੱਲਦੇ ਆ ਨੀਚੇ, ਨੀਚੇ ਵਾਲੇ ਕਬੂਤਰਾਂ ਨੂੰ ਪਾਈਏ ਜਾਲਾਂ ਜੂਲਾਂ 'ਚ ਤੇ ਤਾਕੀਆਂ ਖੁੱਲੀਆਂ ਛੱਡ ਦਿੰਦੇ ਉਹਨਾਂ ਦੀਆਂ ਤੇ ਬੱਚਿਆਂ ਨੂੰ ਦਈਏ ਛੋਲੇ। ਹਾਂਜੀ ਬਾਈ ਮਿੱਤਰੋ, ਇਹ ਹੈ ਜੀ ਆਪਣੇ ਖੁੱਡੇ ਦੀ ਤਾਕੀ, ਕੱਲ੍ਹ ਲਿਆਂਦੀ ਆ ਬਾਈ। ਇਹਦੇ ਕਬਜੇ ਲਵਾਉਣੇ ਪਏ ਆ, ਇੱਕ ਲੱਗਿਆ ਵਾ, ਇੱਕ ਥੱਲੇ ਲਵਾ ਦਾਂਗੇ ਤੇ ਇੱਕ ਉੱਪਰ, ਦੋ ਕਬਜੇ ਲਵਾ ਦਾਂਗੇ ਤੇ ਬੈਰੇ ਜੇ ਲਵਾਉਣੇ ਆ ਬਸ। ਬਾਕੀ ਇਹ ਤਾਕੀ ਆ ਆਪਣੀ। ਤੇ ਛੋਲੇ ਲੈ ਲਏ, ਹੁਣ ਪਾਉਂਦੇ ਆ ਛੋਲੇ ਕਬੂਤਰਾਂ ਨੂੰ, ਬੱਚਿਆਂ ਨੂੰ ਕਰਦੇ ਆ ਬੱਚਿਆਂ ਨੂੰ ਸੈੱਟ ਬੈਟ ਤੇ ਬਿਠਾਉਂਦੇ ਆ ਫਿਰ ਛਤਰੀਆਂ ਤੇ। ਬੱਚੇ ਛਤਰੀਆਂ ਤੇ ਬਿਠਾ ਦੂੰਗੇ ਤੇ ਜਾਲਾਂ 'ਚ ਪਾ ਦਾਂਗੇ ਕਬੂਤਰੀਆਂ। ਇਹ ਬੱਚੇ ਥੋੜਾ ਜਿਹਾ ਮੂੰਹ ਪੱਕਿਆ ਵਾ ਇਹ, ਜੇ ਦਿਖਦਾ ਹੋਵੇ ਅੰਦਰੋਂ ਚਿੱਟੀ ਚਿੱਟੀ ਟਿੱਕੀ ਜੰਮੀ ਵੀ ਆ, ਦੇਖੋ ਸਾਹਮਣੇ ਦਿਖਦੀ ਹੈ। ਤੇ ਇਹਨੂੰ ਛੋਲੇ ਦੇਵਾਂਗੇ ਬਾਅਦ ਚ, ਇਹਨੇ ਛੱਡ ਦਿੰਦੇ ਇਹਨੂੰ ਇੱਧਰ ਬਹਿਣ ਦੋ ਤੇ ਦੂਜੇ ਬੱਚੇ ਨੂੰ ਦੇ ਦਈਏ। ਜਿਹੜੇ ਆਪਣੇ ਬੜੇ ਬੱਚੇ ਉਹ ਤਾਂ ਆਪੇ ਛੋਲੇ ਖਾ ਲੈਂਦੇ ਆ, ਦੇਖੋ ਲੱਗਿਆ ਵਾ ਖਾਣ ਇੱਕ। ਤੇ ਦੂਜਿਆਂ ਨੂੰ ਹੱਥ ਨਾਲ ਦੇਣੇ ਪੈਣੇ ਆ ਤੇ ਉਹਨਾਂ ਨੂੰ ਦਿੰਦੇ ਆ। ਬਾਹਰ ਰਜਾ ਦਈਏ ਬੱਚਿਆਂ ਨੂੰ। ਚਲੋ ਓਏ, ਦੇਖੋ ਕੁਰਸੀ 'ਤੇ ਬੈਠ ਗਿਆ। ਚੱਲ ਚੱਲ, ਸ਼ਾਬਾਸ਼। ਤੇ ਦੇ ਦਈਏ ਇਹਨਾਂ ਨੂੰ ਮਿੱਤਰੋ ਛੋਲੇ ਤੇ ਛੱਡਦੇ ਆ ਫਿਰ ਇਹਨਾਂ ਨੂੰ ਛਤਰੀਆਂ ਤੇ ਦੂਜੇ ਦਾ ਕਰਾਂਗੇ ਟਰੀਟਮੈਂਟ। ਕਰਤੇ ਆ ਇਹਦਾ ਮੂੰਹ ਓਕੇ। ਤੇ ਆ ਜ਼ਹਿਰਬਾਦ ਸੀ ਇਹਦੇ, ਇਹ ਵੀ ਪੱਟਦੇ ਫਿਰ ਖੂਨ ਜ਼ਿਆਦਾ ਨਿਕਲਦਾ ਸੀ, ਤਾਂ ਕਰਕੇ ਨਹੀਂ ਕਰਿਆ। ਬਾਕੀ ਤੁਹਾਨੂੰ ਇਹਦਾ ਮੂੰਹ ਵੀ ਦਿਖਾਵਾਂਗੇ ਸੁੱਕੇ ਤੇ। ਇਹ ਦਵਾਈ ਲਾਈ ਆਪਾਂ ਨੇ, ਪਟਾਸ਼ ਲਾਲ ਦਵਾਈ ਹੁੰਦੀ ਹੈ ਜਿਹੜੀ, ਵਿੱਚ ਹਾਈਡਰੋਜਨ ਪਾਤੇ ਉਹਦੇ, ਉਹ ਲਾਤੀ ਮੂੰਹ ਦੇ ਵਿੱਚ, ਉਹ ਚਿੱਟਾ ਜਿਹਾ ਕੱਢ ਕੇ ਟਿੱਕੀ ਤੇ ਉਹਨੂੰ ਸੁੱਕਣੇ ਦੇ ਬਾਅਦ ਉਹਦੇ ਉੱਪਰ ਹਲਦੀ ਗੇਰਤੀ ਤਾਂ ਕਿ ਬਸ ਜੀਭ ਜੂਬ ਨੂੰ ਨਾ ਲੱਗੇ। ਧਿਆਨ ਤੇ ਲਾਇਓ ਜੇ ਕਿਸੇ ਨੇ ਲਾਣੀ ਵੀ ਹੈ। ਤੇ ਰਿਜ਼ਲਟ ਤੁਹਾਡੇ ਸਾਹਮਣੇ ਆਪੇ ਆ ਜਾਊਗਾ, ਦੋ ਦਿਨ ਨੂੰ ਬਿਲਕੁਲ ਸੈੱਟ ਹੋ ਜਾਊਗਾ ਐਨ।
ਤੇ ਲੋ ਬਈ, ਇਹ ਬੈਠੇ ਆ ਬੱਚੇ, ਇਹਨਾਂ ਨੂੰ ਪਾਣੀ ਪੂਣੀ ਦਿੰਦੇ ਆ ਤੇ ਬਾਕੀ ਕਬੂਤਰ ਪਾ ਕੇ ਜਾਲ 'ਚ ਤੇ ਕਰਦੇ ਆ ਜਾਲ ਖੜਾ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਇਹਨਾਂ ਨੂੰ ਖੋਲ ਦਿੰਦੇ ਆ ਹੁਣ, ਧੁੱਪ ਲੱਗ ਲੂਗੀ, ਨਾਲੇ ਬੈਠੇ ਰਹੋਗੇ। ਪਾਣੀ ਆਪਾਂ ਨੇ ਹਲੇ ਰੱਖਣਾ ਨਹੀਂ, ਜਿਹੜਾ ਦਾਣਾ ਦੂਣਾ ਖਿੰਡਿਆ ਵਾ ਚੁਗ ਲੂੰਗੇ। ਤੇ ਛਤਰੀ ਕਰ ਦਿੰਦੇ ਆ ਖੜੀ। ਤੇ ਲੋ ਬਈ ਮਿੱਤਰੋ, ਕਬੂਤਰ ਖੋਲਤੇ ਆ ਤੇ ਇਹ ਤਾਕੀ ਹੈ ਲੋਹਾ ਲਏ ਇਹਦੇ, ਇਹ ਇਹ ਖੁੱਲਦੀ ਹੋਊਗੀ ਬਸ ਐਵੇਂ। ਓਕੇ ਰਿਪੋਰਟ ਹੋ ਗਈ ਪੂਰੀ ਐਨ। ਇਹ ਆ ਜੂਗੀ ਇਹ ਇੱਥੇ ਤਾਕੀ ਐਵੇਂ ਤੇ ਪਾਵਾਂਗੇ ਖੁੱਡਾ। ਇਹ ਬਹੁਤ ਲੜਦੇ ਆ ਇੱਕ ਤਾਂ। ਇਹਨੂੰ ਕਬੂਤਰ ਨੂੰ ਮੈਂ ਨੀਚੇ ਹੀ ਲੈ ਜਾਣਾ ਹੁਣ ਬਸ, ਨਾਲੇ ਇਹਨਾਂ ਦੀ ਲੜਾਈ ਬੰਦ ਹੋ ਜਾਊਗੀ, ਨਾਲੇ ਸਾਰਾ ਕੁਝ ਹੋ ਜਾਊਗਾ ਓਕੇ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ। ਬਾਕੀ ਸਾਰੇ ਕਬੂਤਰ ਬੰਦ ਹੋ ਗਏ ਤੇ ਇੱਕ ਚੀਨਾ ਰਹਿ ਗਿਆ ਬਸ, ਇਹਨੂੰ ਵੀ ਕਰਦੇ ਆ ਜਾ ਕੇ ਬੰਦ। ਤੇ ਲੋ ਬਈ ਮਿੱਤਰੋ, ਖੁੱਡਾ ਗਿਆ ਸੁੱਕ ਤੇ ਛੱਡਤੇ ਸਾਰੇ ਕਬੂਤਰ ਕਰਤੇ ਅੰਦਰ। ਪਾਣੀ ਦੇ ਪਿਆਸੇ ਆ, ਦਵਾਈ ਪਾ ਕੇ ਪਾਣੀ ਪਾਵਾਂਗੇ ਇਹਨਾਂ ਨੂੰ। ਉਨੀ ਦੇਰ ਚ ਆਪਾਂ ਝੱਕਰੀਆਂ ਧੋ ਲੈਂਦੇ ਆ, ਝੱਕਰੀਆਂ ਧੋ ਕੇ ਰੱਖ ਦਿੰਦੇ ਆ, ਦਵਾਈ ਦਵਾਈ ਪਾਉਂਦੇ ਆ ਫਿਰ। ਤੇ ਹਾਂਜੀ ਬਾਈ ਮਿੱਤਰੋ, ਪਾਉਂਦੇ ਆ ਹੁਣ ਦਵਾਈ ਕਬੂਤਰਾਂ ਦੇ ਝੱਕਰਿਆਂ 'ਚ ਤੇ ਇਹ ਚਾਰ ਦਵਾਈਆਂ ਪਾਵਾਂਗੇ ਤੇ ਪਾਉਂਦੇ ਆ ਸਾਰਿਆਂ ਦਾ ਇੱਕ ਇੱਕ ਢੱਕਣ ਪਾ ਦੇਣਾ। ਤੇ ਬਿਮਰਾਲ ਤੇ ਹਾਈਟੈਕ ਤਾਂ ਖਤਮ ਹੀ ਜੀਆਂ ਹੀ ਹੈ ਤੇ ਜਿੰਨੀਆਂ ਹੋਈਆਂ ਆਪਾਂ ਨੇ ਸਾਰੀਆਂ ਪਾ ਦੇਣੀਆਂ। ਇਹ ਦੋਨੋਂ ਦਵਾਈਆਂ ਲੈ ਕੇ ਆਵਾਂਗੇ ਨਵੀਆਂ ਫਿਰ ਜਾ ਕੇ। ਤੇ ਇੱਕ ਪਾਵਾਂਗੇ ਮਲਟੀ ਸਟਾਰ ਵਿਟਾਮਿਨ, ਇੱਕ ਇਹ ਵੀ ਪਾਵਾਂਗੇ। ਤੇ ਪਾਉਂਦੇ ਆ ਜੀ ਸਾਰਿਆਂ ਦਾ ਇੱਕ ਇੱਕ ਢੱਕਣ ਪਾ ਦਿੰਦੇ ਆ। ਤੇ ਲੋ ਬਈ ਮਿੱਤਰੋ, ਚਾਰੇ ਦਵਾਈਆਂ ਪਾਤੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਕੇ ਬਸ ਰੱਖਾਂਗੇ ਕਬੂਤਰਾਂ ਨੂੰ। ਪਾਣੀ ਪਾ ਕੇ ਪਹਿਲਾਂ ਸਾਈਡ ਤੇ ਰੱਖ ਦਿੰਦੇ ਆ, ਪਈ ਰਹਿਣ ਦੋ, ਇਹਨਾਂ ਘੁਲ ਜੂਗੀ ਦਵਾਈ। ਲੋ ਬਈ ਮਿੱਤਰੋ, ਤੇ ਹੁਣ ਚੱਲਦੇ ਆ, ਪਹਿਲਾਂ ਪਾ ਦਈਏ ਕਬੂਤਰਾਂ ਨੂੰ ਰੋੜੀ ਮਿੱਟੀ ਜੀ ਥੋੜੀ ਜੀ। ਲੋ ਬਈ ਮਿੱਤਰੋ, ਪਹਿਲਾਂ ਪਾਉਂਦੇ ਆ ਕਬੂਤਰਾਂ ਨੂੰ ਮਿੱਟੀ, ਰੱਖ ਦਿੰਦੇ ਆ, ਮਿੱਟੀ ਖਾ ਲੂੰਗੇ। ਜਿਹੜੀ ਬਣੀ ਵੀ ਮਿੱਟੀ ਹੈ ਥੋੜੀ ਜਿਹੀ ਬਚੀ ਵੀ ਸੀ ਆਪਣੇ ਕੋਲ, ਨਿਕਲ ਆਈ ਸੀ, ਤੇ ਪਹਿਲਾਂ ਰੱਖਦੇ ਆ ਇਹਨਾਂ ਨੂੰ ਇਹ। ਲੋ ਜੀ, ਖਾਣ ਦੋ। ਲੱਗ ਗਈ ਕਬੂਤਰੀ ਖਾਣ। ਉਹ ਪੰਜ ਸੱਤ ਮਿੰਟ ਇੱਧਰ ਰੱਖ ਦਾਂਗੇ, ਜਿੰਨੇ ਖਾਣੀ ਹੋਈ ਖਾ ਲੂੰਗੇ ਤੇ ਉਸ ਤੋਂ ਬਾਅਦ ਪਰੇ ਰੱਖ ਦੂੰਗੇ। ਪਾਣੀ ਪੂਣੀ ਪਾ ਕੇ ਦਾਣੇ ਦੂਣੇ ਪਾਉਂਦੇ ਆ ਫਿਰ ਇਹਨਾਂ ਨੂੰ। ਤੇ ਹਾਂਜੀ ਬਾਈ ਮਿੱਤਰੋ, ਦਵਾਈ ਵਾਲਾ ਪਾਣੀ ਪਾਤੇ ਆ ਘੜਿਆਂ 'ਚ, ਚੱਕਰਿਆਂ 'ਚ ਪਾਤੇ ਇਹ ਤੇ ਰੱਖਦੇ ਆ ਹੁਣ। ਤੇ ਲੋ ਬਈ ਮਿੱਤਰੋ, ਰੱਖਦੇ ਆ ਪਾਣੀ।
ਲੋ ਜੀ, ਪਾਣੀ ਰੱਖਦੇ ਆ ਇਹ, ਤੇ ਹੁਣ ਦੂਸਰੀ ਸਾਈਡ ਵੀ ਰੱਖਦੇ ਆ। ਕਬੂਤਰ ਪੂਰੇ ਕਾਲੇ ਆ, ਪਿਆਸੇ ਆ। ਲੋ ਜੀ ਮਿੱਤਰੋ, ਇੱਧਰ ਵੀ ਰੱਖਦੇ ਆ ਪਾਣੀ, ਤੇ ਪੀਣ ਤੋਂ ਇਹਨਾਂ ਨੂੰ ਦਵਾਈ ਵਾਲਾ ਪਾਣੀ, ਤੇ ਰਹੂੰਗੇ ਫਿੱਟ। ਤੇ ਬਸ ਫਿਰ ਦਾਣੇ ਦੂਣੇ ਪਾਉਂਦੇ ਆ। ਤੇ ਹਾਂਜੀ ਲੋ ਬਈ ਮਿੱਤਰੋ, ਪਾਣੀ ਲਿਆ ਏ ਭਰ ਤੇ ਦਵਾਈ ਪਾਤੀ ਹੈ ਝੱਕਰੇ 'ਚ ਇਹਨਾਂ ਦੇ, ਤੇ ਪਾਣੀ ਪਾਉਂਦੇ ਆ। ਹੁਣ ਚੱਲਦੇ ਆ ਅੰਦਰ, ਬਾਲਟੀ ਚੱਕ ਕੇ ਰੱਖਦੇ ਆ ਇੱਥੇ, ਤੇ ਆ ਚੱਕਦੇ ਆ ਦਵਾਈ ਆ ਪਾਣੀ ਇਹਨਾਂ ਦਾ। ਲੋ ਬਈ ਮਿੱਤਰੋ, ਪਹਿਲਾਂ ਇਹਨੂੰ ਘੋਲ ਦਿੰਦੇ ਆ ਚੰਗੀ ਤਰ੍ਹਾਂ। ਤੇ ਲੋ ਬਈ ਮਿੱਤਰੋ, ਪਾ ਤੇ ਇਹਨਾਂ ਨੂੰ ਦਵਾਈ ਵਾਲਾ ਪਾਣੀ। ਤੇ ਲੋ ਬਈ ਮਿੱਤਰੋ, ਤੇ ਹੁਣ ਢੱਕ ਦਿੰਦੇ ਆ ਪਾਣੀ ਨੂੰ। ਪਾਣੀ ਦੇ ਢੱਕ ਤੇ ਇਹਨੂੰ ਰੱਖ ਦਿੰਦੇ ਆ ਬਾਲਟੀ ਨੂੰ ਇੱਧਰ, ਤੇ ਖਾਣ ਦੋ ਹੀ ਕਬੂਤਰਾਂ ਨੂੰ ਦਾਣੇ, ਤੇ ਇਹਨੂੰ ਵੀ ਗੇਰ ਦਿੰਦੇ ਆ, ਖਾ ਲੂੰਗੇ। ਤੇ ਇੱਕ ਡੱਬਾ ਲੈ ਚੱਲਦੇ ਆ ਨੀਚੇ, ਬਾਅਦ ਚ ਦਾਣੇ ਪਾ ਦਾਂਗੇ ਇਹਨੂੰ। ਤੇ ਕਰਦੇ ਆਂ ਆਪਾਂ ਵੀ ਨਾਲ ਦੀ ਨਾਲ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਪੂਰੇ ਓਕੇ ਹੈ। ਤੇ ਬੱਚਾ ਪਹੁੰਚ ਗਿਆ ਏ ਪਿੱਛੇ, ਬੱਚਾ ਰਿਹਾ ਏ, ਇਹ ਵੀ ਵਧੀਆ ਗਰੋਥ ਕਰ ਰਿਹਾ। ਤੇ ਇੱਥੇ ਨੀਚੇ ਆਂਡੇ ਹੈ। ਤੇ ਹੁਣ ਚੱਲਦੇ ਆਂ ਬਸ ਨੀਚੇ ਤੇ ਕਰਦੇ ਆਂ ਆਪਣੀ ਵੀਡੀਓ ਦਾ ਇੱਥੇ ਐਂਡ। ਬਸ ਨੀਚੇ ਵਾਲੇ ਕਬੂਤਰਾਂ ਨੂੰ ਦਾਣੇ ਪਾਣੀ ਰਹਿ ਪਾਣੇ ਰਹਿ ਗਏ, ਪਾਣੀ ਰੱਖਦੇ ਆ, ਉਹਨਾਂ ਨੂੰ ਵੀ ਚੱਲ ਕੇ ਪਾ ਦਿੰਦੇ ਆ।